ਹੈ ਹੈ ਮੰਮੀ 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 ਸਹਿਲ ਸਹਿਲ ਮੰਮੀ ਮੰਮੀ ਸਹਿਲ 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 ਇੱਧਰ ਆ, ਇੱਧਰ ਆ,
ਨਾ। ਨਹੀਂ। ਉਹ ਨਾ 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 ਨਹੀਂ ਨਹੀਂ।
ਕੀ ਹੋ ਗਿਆ ਵੀਰ? ਕੀ ਹੋ ਗਿਆ?
ਛੇਤੀ ਛੇਤੀ ਸਹਿਲ।
ਕੀ ਨਹੀਂ ਨਹੀਂ ਕਰੀ ਜਾਂਦਾ ਵਾ?
ਉਹ ਸ਼ੁਕਰ ਆ ਉਹ ਰੱਬ ਦਾ, ਸੁਪਨਾ ਹੀਗਾ।
ਕੀ ਹੋਇਆ ਵਾ? ਪਾਣੀ ਲਿਆਵਾਂ? ਉਹ ਹੋਇਆ ਕੀ ਵੀਰ, ਦੱਸ ਤੇ ਦੇ।
ਕੁਛ ਨਹੀਂ, ਚੱਲ ਚਲੀਏ। ਯਾਰ ਬੜਾ ਮਾੜਾ ਸੁਪਨਾ ਆਇਆ ਸੀਗਾ। ਓ
ਕੀ ਹੋਇਆ ਕੀ ਸੀਗਾ?
ਯਾਰ ਇਦਾਂ ਵੀ ਮੰਮੀ ਜਿੱਦਾਂ ਲਾਲਾ ਮੈਨੂੰ ਆਣ ਕੇ ਪੁੱਛਦੀ ਆ ਵੀ ਮੈਂ ਫੋਨ ਕਰਨ ਡਿਆ, ਮੈਂ ਕਹਿਤਾ ਵੀ ਮੈਂ ਮੰਮੀ ਚੱਲਿਆ ਹੀ ਓ ਡਿਊਟੀ ਤੇ, ਤੇ ਮੰਮੀ ਆਣ ਕੇ ਡਿੱਗ ਪੈਂਦੀ, ਗਾਸ਼ ਖਾ ਕੇ ਕੋ ਹੋ ਜਾਂਦਾ ਵਾ। ਯਾਰ ਬੜਾ ਮਾੜਾ ਸੁਪਨਾ ਸੀਗਾ।
ਕੁੜੀਆਂ ਵੀ ਮਾੜੇ ਸੁਪਨੇ ਵੇਖਣ ਲਾ ਦਿੰਦੀਆਂ।
ਅੱਛਾ ਵੇਖਿਆ ਈ, ਕਿੱਧਰ ਦੀ ਗੱਲ ਤੂੰ ਕਿੱਧਰ ਨੂੰ ਖੰਡ ਡਿਆ ਵਾ? ਇਹ ਕੀ ਗੱਲ ਹੋਈ? ਕੁੜੀਆਂ ਵਾਲਾ ਕੀ ਗੱਲ, ਇਹ ਕੋਈ ਗੱਲ ਬਣਦੀ?
ਮੈਂ ਫੇਰ ਹੀ ਆਇਆ ਹੋਊਗਾ ਸੁਪਨਾ ਮਾੜਾ।
ਹੂੰ ਤੂੰ ਹਟ ਜਾ, ਮੈਂ ਤੈਨੂੰ ਦੱਸਤਾ ਹੀ, ਹੁਣੇ ਮਾਤਾ ਨੇ ਸੁਣ ਲਿਆ ਨਾ, ਕੋਈ ਨਾ ਕੋਈ ਫੇਰ ਪੁਆੜਾ ਪੈ ਜਾਣਾ ਈ। ਉਹ ਗੱਲ।
ਵੀਰ ਜੀ, ਮੈਂ ਵੀ ਧਾਰਾਂ ਕੱਢਣ ਜਾਣਾ ਜਾਣਾ ਜੀ ਵੇਲੀ ਤੁਸੀਂ?
ਚੱਲ ਜਾਂਦੇ ਆ, ਕੋਈ ਗੱਲ ਨੀ। ਹਾਂ ਮੰਮੀ ਲੈ ਆਈ ਬਾਲਟੀਆਂ।
ਆਹ ਧਾਰਾਂ ਕੱਢ ਲਈ, ਟਾਈਮ ਹੋ ਗਏ।
ਆ ਚਲੋ ਫੇਰ ਚੱਲੀਏ।
ਤੇ ਕੀ ਗੱਲ ਸੀ? ਕੀ ਗੱਲ ਕਰਨ ਦੀ, ਕੀ ਗੱਲ ਸੀ?
ਕੋਈ ਨੀ ਮੰਮੀ, ਇਹ ਸੁਪਨਾ ਆਇਆ ਸੀਗਾ ਮਾੜਾ ਜਿਹਾ।
ਹੂੰ।
ਹਾਂ ਰਾਤੀ ਤੇ ਇੰਨੇ ਸਹਿਲ ਨੇ ਭੱਜ ਕੇ ਠਾਲਿਆ, ਵੀਰ ਕੀ ਗੱਲ ਖਰੇ, ਇਹ ਕਹਿੰਦਾ ਬੁੜ ਬੜਾਉਣ ਡਿਆ ਤੂੰ।
ਮਾੜਾ ਜਿਹਾ। ਅੱਛਾ, ਤਬਕ ਗਿਆ ਹੋਣਾ ਵਾ। ਮੈਂ ਕਹਿੰਦੀ ਨੀ ਹੈਗੀ ਪਾਠ ਕਰਕੇ ਸੋਇਆ ਕਰ, ਰੱਬ ਨੂੰ ਯਾਦ ਕਰਿਆ ਕਰੋ।
ਉਹ ਮੰਮੀ ਪਾਠ ਤੇ ਕਰੀਦਾ ਵਾ, ਕੋਈ ਗੱਲ ਨਹੀਂ, ਚੱਲ
ਹੂੰ।
ਸੁਪਨਾ ਸੀਗਾ, ਚੰਗਾ ਸਗੋਂ ਸੁਪਨਾ ਹੀ ਸਹੀ ਨਹੀਂ, ਬਸ ਏਦਾਂ ਹੀ ਕੋਈ ਗੱਲ ਸੀਗੀ।
ਕੀ ਸੀ ਸੁਪਨਾ?
ਤੁਸੀਂ ਫੜੋ ਬਾਲਟੀਆਂ ਤੇ ਚੱਲੀਏ ਫਿਰ, ਨਾ ਪਾਓ।
ਜਾਨੇ ਤੂੰ ਤਾਂ ਮੈਨੂੰ ਫਿਕਰ ਪਾਤਾ। ਸੱਚ ਦੱਸ ਪੁੱਤ, ਕਿਹੜਾ ਸੁਪਨਾ ਆਇਆ ਹੈ?
ਉਹ ਮੰਮੀ ਮੈਂ ਚੱਲਿਆ ਜਿੱਦਾਂ ਲਾ ਲਓ ਡਿਊਟੀ ਤੇ, ਤੁਸੀਂ ਆ ਜਾਂਦੇ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਤੇ ਤੁਸੀਂ ਏਦਾਂ ਗਾਸ਼ ਖਾ ਕੇ ਡੇ ਪੈਂਦੇ ਜੇ, ਤੇ ਬਸ ਏਦਾਂ ਦਾ ਹੀ ਉਹ ਸੁਪਨਾ। ਚੱਲ ਚੰਗਾ ਸੁਪਨਾ ਹੀ ਗਿਆ, ਮੈਂ ਤੇ ਅੱਗੇ ਕਹਿਣ ਡਿਆ।
ਆਹੋ ਤੇ ਪੁੱਤ ਭਾ ਚੱਲ ਸ਼ੁਕਰ ਆ ਵਾਹਿਗੁਰੂ ਦਾ ਸੁਪਨਾ ਸੀ, ਪਰ ਤੂੰ ਨਾ ਹਜੇ ਜਾਵੀਂ, ਮੈਂ ਤੇ ਤੇਰੀ ਮਾਸੀ ਨੂੰ ਸੱਦਿਆ ਵਾ ਵੀ ਆਵੀਂ ਤੇ ਵੀ ਸਲਾਹ ਕਰਕੇ ਤੇ ਕਰੀਏ ਕੋਈ।
ਮੰਮੀ ਜਦੋਂ ਮੈਂ ਕਹਿਣ ਡਿਆ ਰੁਕ ਜਾਓ ਹਲੇ ਮੈਂ ਦੱਸਦਾ ਵਾਂ ਤੁਹਾਨੂੰ, ਕੋਈ ਗੱਲ ਨਹੀਂ, ਤੁਹਾਨੂੰ ਕਾਹਦੀ ਛੇਤੀ ਪਈ ਮਾਸੀ ਨੂੰ ਸੱਦਣ ਦੀ।
ਪੁੱਤ ਫਿਰ ਅਮ, ਅਹ, ਹੁਣ ਜਿੱਦਾਂ ਤੂੰ ਕਹਿਣ ਡਿਆ ਮੈਨੂੰ ਸੁਪਨਾ ਹੀ ਆਇਆ, ਤੇ ਜੇ ਸੱਚ ਯਕੀਨ 'ਚ ਜਾਣਾ ਹੋਵੇ ਤੂੰ ਤੇ ਫੇਰ?
ਉਹ ਨਹੀਂ ਹਲੇ ਜਾਣਾ, ਹਲੇ ਤੁਹਾਨੂੰ ਪਤਾ ਕਿੰਨੀ ਛੁੱਟੀ ਪਈ ਆ, ਹਲੇ ਤੇ ਦਿਨ ਹੀ ਤਿੰਨ ਚਾਰ ਹੋਏ ਆ।
ਹੈਂ? ਛੁੱਟੀ ਤੇ ਹੈਗੀ ਆ ਤੇ ਫਿਰ ਤਾਂ ਹੀ ਤੇ ਕਹਿਣ ਡਈ ਆ ਪੁੱਤ, ਹੁਣ ਹੁਣ ਤੂੰ ਜਾਇਆ ਕਰਾਂਗੇ ਕੰਮ ਤੇ ਫੇਰ ਹੀ ਆ। ਤੂੰ ਤੇ ਮੰਨਦਾ ਹੀ ਨਹੀਂ, ਉਹ ਗੱਲ ਤੇ ਨਹੀਂ ਹੁੰਦਾ।
ਉਹ ਨਹੀਂ ਮੰਮੀ ਕੋਈ ਨਹੀਂ, ਕਰ ਲੈਨੇ, ਮਾਸੀ ਕੋਲੋਂ ਕਰਾਉਣਾ ਮਾਸੀ ਕੋਲੋਂ ਕਰ ਲਾਂਗੇ, ਨਹੀਂ ਤੇ ਵੇਖ ਲਾਂਗੇ ਕੋਈ ਹੋਰ।
ਹੂੰ। ਚੱਲ ਜਿੱਦਾਂ ਆਖੇਂਗਾ ਉਦਾਂ ਕਰ ਲਾਂਗੇ।
ਹਾਂ ਚੱਲੀਏ ਫਿਰ ਧਾਰਾਂ ਕੱਢਣ।
ਆਹੋ ਚੱਲੀਏ, ਟਾਈਮ ਹੋ ਗਿਆ। ਮੈਂ ਕਿਹਾ ਚੱਲ ਇੱਕ ਦੀ ਮੈਂ ਕੱਢ ਲੂੰਗੀ ਤੇ ਇੱਕ ਦੀ ਸਹਿਲ ਕੱਢ ਲੂਗਾ। ਨਾਲੇ ਤੂੰ ਵੀ ਉਦਣ ਆਇਆ, ਤੂੰ ਕਿਹੜੇ ਡੰਗਰਾਂ ਵੱਲ ਵੇਖਿਆ ਵਾ?
ਹਾਂ ਚਲੋ।
ਮੈਂ ਤੈਨੂੰ ਤੇ ਮੈਂ ਕਹਿਣ ਡਈ ਮੱਝ ਸੂਈ ਆ, ਗਾਈ ਸੂਈ ਆ।
ਲੈ ਸਹਿਲ ਇੱਕ ਮੈਨੂੰ ਫੜਾ ਦੇ, ਚੱਲ ਫਿਰ।
ਆ ਵੀ ਮੰਮੀ ਮਾੜੀ ਜੀ ਸਫਾਈ ਸਫਾਈ ਕਰਾ ਲੈਣੀ ਸੀ।
ਸਫਾਈ ਉਹਨੇ ਤੇ ਗੋਹੇ ਵਾਲੀ ਨੇ ਜਿਹਨੇ ਪੱਥਿਆ ਵਾ ਨਾ, ਉਹਨੇ ਥੱਲੀਆਂ ਹੀ ਨਹੀਂ ਆ ਪਾਥੀਆਂ ਤੇ ਐਵੇਂ ਵੇਖ ਲਾ ਸਾਰਾ ਬੱਜੋ ਰੱਤੀ ਹੋ ਗਈਆਂ ਖਰਾਬ।
ਹੂੰ। ਮੀਂਹ ਮਾ ਪੈ ਗਏ ਇੱਥੇ ਗਲ ਗੁਲ ਗਈਆਂ।
ਹਾਂ, ਆਉਂਦੀ ਆ ਮੋਟਾ ਮੋਟਾ ਗੋਹਾ ਲੱਦਦੀ ਤੇ ਦੌੜ ਜਾਂਦੀ ਆ, ਉਹਨੂੰ ਕਾਹਦਾ। ਮੈਂ ਕਿਸੇ ਵੇਲੇ ਨਹੀਂ ਵੀ ਆਉਂਦੀ ਇੱਧਰ ਨੂੰ। ਸਰ ਪੱਖੇ ਰਾਤ ਨਹੀਂ ਲਾਏ,
ਲਓ ਮੈਂ ਲਾ ਦਿੰਦਾ ਮੰਮੀ, ਤੁਸੀਂ ਉੱਧਰ ਜਾਓ।
ਉਹ ਹਿੱਲ ਜਾਂਦੀ ਉਤਾਰ ਨਾ ਵਿੱਚੋਂ। ਚੱਲ ਹੀ ਗਿਆ ਮੇਰੇ ਹਿਸਾਬ ਨਾਲ। ਉਤਲੇ ਚ ਲਾ ਲਾ।
ਜਾਓ ਮੋਟਰ ਕਰ ਦੇ ਬੰਦ।
ਚੱਲ ਮੈਂ ਕਰੂੰਗੀ।
ਮੰਮੀ ਨਹੀਂ ਤੇ ਮੈਂ ਕੱਢਦਾ।
ਨਹੀਂ ਸਾਬੀ, ਇਹਦੇ ਹੱਥ ਤੇ ਪਈ ਆ, ਇਹ ਕਿੱਥੇ ਤੈਨੂੰ ਮਿਲਣੀ।
ਅੱਛਾ।
ਆਹੋ।
ਚੱਲ ਫੇਰ ਫੜੋ ਬਾਲਟੀ, ਲੈ ਆਓ, ਮੈਨੂੰ ਲੈ ਜਾਣਾ ਪਰੇ।
ਨਹੀਂ ਅਜੇ ਪਸਮੀ ਨਹੀਂ ਆ, ਪੀ ਲਈ ਤੇ ਘੁੱਟੇ ਨੂੰ। ਇੱਕ ਥਾਣ ਇਹਨੂੰ ਛੱਡੀ ਦਾ, ਅੱਗੇ ਦੋ ਛੱਡੀ ਦੇ ਸੀ।
ਅੱਛਾ।
ਹਾਂ। ਕਿਉਂ?
ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਵੇ ਮੇਰੇ ਦੁਆਲੇ ਹੀ। ਓ।
ਸਾਬੀ।
ਹਾਂਜੀ।
ਆ ਫੜ ਪੁੱਤ ਦੁੱਧ।
ਫੀਡ ਫੂਡ ਮੰਮੀ ਲੱਗਦਾ ਚੰਗੀ ਪਾਉਂਦੇ ਜੀ।
ਹੋਰ ਫੀਡ ਤੋਂ ਬਗੈਰ ਤੇ ਦਿੰਦੀ ਨਹੀਂ ਆ ਦੁੱਧ ਤੇ।
ਹਾਂ।
ਇਹ ਤਾਂ ਸਾਬੀ ਵੇਚਤੀ ਸੀ, ਮੈਂ ਮੁੜ ਕੇ ਰੱਖ ਲਈ।
ਅੱਛਾ ਜੀ, ਇਹ ਹੀ ਜਿਹੜੀ ਕਹਿੰਦੇ ਵੇਚਦੀ ਆ?
ਆਹੋ, ਇਹ ਸੱਤਰ ਹਜ਼ਾਰ ਲਾ ਗਏ ਸੀ ਦੋ ਘੱਟ। ਤੇ ਮੈਂ ਪੂਰੇ ਸੱਤਰ ਤੇ ਅੜੀ ਰਹੀ ਤੇ ਮੁੜ ਕੇ ਫਿਰ ਇਹ ਸੂਣ ਡੈ ਪਈ।
ਅੱਛਾ। ਹਾਂ।
ਫਿਰ ਵਪਾਰੀ ਆਂਦਾ ਹੁਣ ਲੱਦਣੀ ਔਖੀ ਹੋਈ ਨੀ, ਸਾਈ ਵੀ ਹੋ ਗਈ ਸੀ।
ਅੱਛਾ।
ਤੇ ਫਿਰ ਮੈਂ ਵੇਚੀ ਨੀ, ਮੈਂ ਰੱਖ। ਗਾਈਆਂ ਦਾ ਦੁੱਧ ਜਿਹੜਾ, ਗਾਈਆਂ ਹੈ ਤਾਂ ਸਹੀ ਆ, ਪਤਲਾ ਵਾ, ਇੰਨਾ ਸੰਘਣਾ ਨਹੀਂ ਹੁੰਦਾ। ਇਹ ਗਿੱਜੇ ਮੱਝ ਦਾ ਦੁੱਧ ਪੀਣ।
ਕਿੰਨਾ ਟਾਈਮ ਲੱਗਣਾ ਹਲੇ?
ਰਹਿ ਗਿਆ ਥੋੜਾ ਬਸ।
ਚਲ ਆ ਫਿਰ ਮੈਂ ਵੀ ਵੇਖਦਾ ਕੋਈ।
ਆ ਜਾ, ਆ ਜਾ ਪੁੱਤ। ਪਲੇਟ ਕਿੱਥੇ?
ਫੜ ਅੰਮਾ ਵੀ ਫੜ। ਗਾਈਆਂ ਬੰਨ ਲਾ ਅੰਦਰ।
ਆਹ ਗਾਈਆਂ ਬੰਨ ਮੇਰੇ ਪੁੱਤ।
ਮੇਰਾ ਵੀ ਦਿਲ ਹੀ ਡਾਂਡਿਆ ਵਾ, ਫੋਨ ਲਾ ਕੇ ਸੁੱਖ ਨੂੰ ਪੁੱਛ ਹੀ ਨਾ ਲਵਾਂ, ਸੁਪਨਾ ਨਹੀਂ ਸਹੀ ਆਇਆ। ਚੱਲ ਛੱਡ ਪਰਾਂ, ਮੰਮੀ ਆ ਗਈ, ਉਹ ਬਾਅਦ ਚ ਲਾਉਂਗਾ।
ਕੀ ਪੁੱਤ ਕੱਲਾ ਹੀ ਗੱਲਾਂ ਕਰੀ ਜਾਂਦਾ?
ਕੋਈ ਨੀ ਮੰਮੀ, ਆ ਵੀਡੀਓ ਵੇਖਣ ਡਿਆ ਸੀ ਇੱਕ।
ਹੂੰ।
ਹਾਂ, ਮੈਂ ਉਦੋਂ ਦਾ ਮੋਟਰ ਤੇ ਨਹੀਂ ਗਿਆ ਤੇ ਸਹਿਲ ਆਉਂਦਾ, ਮੈਂ ਕਿਹਾ ਮੋਟਰ ਤੋਂ ਫੇਰਾ ਮਾਰ ਕੇ ਆਉਂਦੇ ਆ।
ਆਹੋ, ਜਾ ਆਇਆ ਕਿ ਤੂੰ ਉਹਦੇ ਓਪਰਿਆਂ ਵਾਂਗੂ ਕਰਦਾ ਜਿੱਦਾਂ ਉਹ ਗੱਲ, ਤੈਨੂੰ ਪਤਾ ਨੀ ਮੈਂ ਬੰਬੀ ਤੇ ਜਾਵਾਂ।
ਆਹੋ, ਉਦੋਂ ਦਾ ਤੇ ਮੈਂ ਕੰਮਾਂ ਨੂੰ ਹੀ ਤੁਰਿਆ ਫਿਰਨ ਡਿਆ, ਕਦੀ ਕਿਤੇ ਕਦੀ ਕਿਤੇ, ਤੇ ਮੈਂ ਹੁਣ ਜਾਂਦੇ ਆ ਮੋਟਰ ਤੇ, ਨੌ ਵਜੇ ਚੱਲੇ ਆ।
ਹੂੰ। ਆ ਨਹੀਂ ਹੋ ਗਿਆ ਐਵੇਂ ਤੇ ਦੱਸੀ ਇਹਨੂੰ ਕੋਈ ਵੀ ਕਮੀ ਹੋਊਗੀ ਕਿਸੇ ਗੱਲ ਦੀ ਉੱਥੇ ਝੋਨੇ ਝਾਨੇ ਨੂੰ ਵੇਖਿਓ, ਟਿੱਡੇ ਟੁੱਡੇ ਦੀ ਸਪਰੇਅ ਤਾਂ ਨਹੀਂ ਹੋਣ ਵਾਲੀ।
ਆਹੋ, ਕੋਈ ਗੱਲ ਨਹੀਂ, ਕੋਈ ਨਹੀਂ, ਵੇਖਦਾ ਜਾ ਕੇ।
ਆਹ।
ਤੁਸੀਂ ਪਕਾ ਲਓ ਰੋਟੀ ਰਾਟੀ।
ਰੋਟੀਆਂ ਮੈਂ ਤੁਹਾਡਾ ਹੀ ਸੋਚਣ ਡਈ ਆ ਵੀ ਦਾਲ ਮਾਵਾਂ ਦੀ ਬਣਾਈ ਆ ਤੇ ਮੈਂ ਆਖਣ ਡਈ ਵੀ ਸਹਿਲ ਤੇ ਖਾਂਦਾ ਨਾਲ ਉਹਦੇ ਪਰੌਂਠੀਆਂ ਆ ਦਿੰਦਾ, ਮੰਮੀ ਚਵਾਂ ਨੁੱਕਰਾਂ ਵਾਲੀਆਂ ਪਰੌਂਠੀਆਂ ਲਾ ਦੇ, ਤੇ ਮੈਂ ਤੈਨੂੰ ਪੁੱਛ ਲਾਂ ਵੀ ਤੂੰ ਕੀ ਖਾਣਾ।
ਅੱਛਾ, ਤੇ ਭਰਾ ਪਕਾ ਲਓ ਪਰੌਂਠੀਆਂ ਹੀ, ਕਿ ਮੈਂ ਵੀ ਸਹਿਲ ਦੇ ਨਾਲ ਹੀ ਖਾ ਲਊ ਪਰੌਂਠੀਆਂ ਹੀ, ਕਿਹੜੀ ਗੱਲ ਆ। ਆਹ
ਨਹੀਂ, ਮੈਂ ਚੱਲ ਪੁੱਛ ਲਈ, ਨਹੀਂ ਪੁੱਛੇ ਤੋਂ ਬਗੈਰ ਕੀ ਬਣਾਉਣਾ ਵਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਪਰੌਂਠੀਆਂ ਹੀ ਪਕਾ ਲਓ, ਆਹੋ ਖਾ ਖੂ ਲੈਣੀਆਂ।
ਹਾਂ, ਚੱਲ ਠੀਕ ਆ, ਮੈਂ ਫਿਰ ਬਣਾ ਲੂੰਗੀ ਤੇ ਤੁਸੀਂ ਜਾਓ।
ਆਹੋ, ਆ ਲੈਣ ਦੋ ਸਹਿਲ ਨੂੰ, ਗਾਈਆਂ ਬੰਨਣ ਗਿਆ ਉਹ।
ਇਹ ਰੋਟੀ ਬੰਬੀ ਤੋਂ ਆਣ ਕੇ ਖਾਣੀ ਆ ਕਿ ਪਹਿਲਾਂ ਖਾਣੀ ਆ?
ਮੰਮੀ ਮੈਂ ਉਧਰੋਂ ਫੇਰਾ ਮਾਰ ਹੀ ਆਈਏ, ਫੇਰ ਹੀ ਖਾਣੇ ਆਣ ਕੇ।
ਆ ਇਹ ਵੀ ਗੱਲ ਠੀਕ ਆ, ਮੁੜ ਕੇ ਫਿਰ ਪੁੱਤ ਠੰਡੀਆਂ ਆਈਆਂ ਤੇ ਉਹ ਨਹੀਂ ਲੰਘਦੀਆਂ।
ਨਹੀਂ, ਜਦੋਂ ਆਉਨੇ ਫੇਰ ਹੀ ਪਕਾਇਓ।
ਆ ਫੇਰ ਲਾਉਂਗੀ।
ਆ ਹਲੇ ਹੁਣ ਤੇ ਚਾਹ ਪੀਤੀ ਆ, ਦਸ ਮਿੰਟ ਠਹਿਰ ਕੇ ਖਾਣੇ ਆ ਰੋਟੀ।
ਹਾਂ, ਨਹੀਂ ਠੀਕ,
ਆ ਜਾਣਾ ਅੱਧੇ ਘੰਟੇ ਤੱਕ ਆਪਾਂ।
ਠੀਕ ਆ, ਮੈਂ ਉਹਨਾਂ ਚਿਰ ਫਿਰ ਕੋਈ ਹੋਰ ਕੰਮ ਵੇਖ ਲੈਨੇ।
ਹਾਂ ਆਹ ਤੁਸੀਂ ਵੇਖ ਲਓ ਫਿਰ,
ਸਹਿਲ ਨੇ ਵੀ ਟਾਈਮ ਹੀ ਲਾਤਾ ਵਾ।
ਕੋਈ ਨਹੀਂ ਆ ਜਾਂਦਾ। ਝੋਨੇ ਵੀ ਨਿਸਰ ਗਏ ਆ ਨਾ।
ਹੂੰ।
ਆਹ ਵਿੱਚ ਵੇਖ ਹਾਂ ਕਿੱਦਾਂ ਵਾ, ਆ ਬੂਟੀ ਜੀ ਪਟਾ ਲੈਣੀ ਸੀ ਉਦਣ ਬੰਦੇ ਲਾਏ ਸੀ ਤੇ।
ਉਹ ਬੰਦੇ ਦੇ ਉੱਤੇ ਡਾਈ ਸੀ, ਥੱਲੇ ਡਾਈ ਨਹੀਂ ਅਜੇ।
ਅੱਛਾ, ਉਧਰਲੀਆਂ ਚੜਾਏ।
ਹੂੰ।
ਚਾ ਇੱਧਰ ਵੀ ਆ ਲਾ ਕੇ ਤੇ ਪਟਾਲਾ ਹੈਗਾ।
ਇਹ ਬੰਨਿਆਂ ਬੰਨਿਆਂ ਤੋਂ ਵੱਢਦੇ ਹੁਣ, ਪੱਠੇ ਤੇ ਮੁੱਕ ਗਏ ਆ।
ਚੱਲ ਵੇਖ ਲਾ ਫਿਰ, ਮੈਂ ਵੜ ਲੈਣਾ।
ਉਧਰ।
ਹਾਂ।
ਸਪਰੇਅ ਸਪਰੂ ਉਧਰ ਕਰਤੀ ਸੀ?
ਸਪਰੇਅ ਨਹੀਂ ਕੀਤੀ ਐਤਕੀ, ਐਤਕੀ ਨਹੀਂ ਕਰਨੀ।
ਕਿਉਂ?
ਵਾਗੇ ਨਹੀਂ ਕੀਤੀ ਕਿਸੇ ਨੇ।
ਅੱਛਾ, ਕੀਤੀ ਨਹੀਂ ਕਿਸੇ ਨੇ ਐਰਕਾਂ?
ਹੂੰ।
ਆ ਵੀ ਚੰਗੀ ਗੱਲ ਆ, ਆ ਵੀ ਬਹੁਤ ਵਧੀਆ ਗੱਲ ਆ ਸਗੋਂ ਸਪਰੇਅ ਨਾ ਹੋਵੇ। ਆ ਇੱਕ ਸਾਲ ਤੇ ਟਰਾਈ ਕਰਨਾ ਚਾਹੀਦਾ ਕਿੱਦਾਂ ਕੀ ਹਿਸਾਬ ਕਿਤਾਬ ਆ।
ਹੂੰ।
ਇਹ ਤੇ ਪਾ ਪਾ ਕੇ ਰਿਆਂ ਸਪਰੇਆਂ ਤੇ।
ਐਤਕੀ ਖਾਦ ਵੀ ਬਹੁਤ ਘੱਟ ਪਾਈ ਆ ਤੇ।
ਸਾਰਾ ਕਮਰਾ ਲੱਗਦਾ ਡਿੱਗ ਗਿਆ, ਤੁਸੀਂ ਮੈਨੂੰ ਦੱਸਿਆ ਹੀ ਨਹੀਂ, ਗਾਰੇ ਕਰਦਾ।
ਆਹ ਡਿੱਗ ਗਿਆ ਸੀ, ਮੀਂਹ ਪਿਆ ਸੀ ਤੇ ਫੇਰ ਕਰਤਾ ਆਪੇ ਮਾੜਾ ਮੋਟਾ।
ਚਾਬੀ ਲਿਆਂਦੀ ਨਹੀਂ, ਵੇਖ ਲੈਣਾ।
ਚਾਬੀ ਰਹਿ ਗਈ ਘਰੇ।
ਚੱਲ ਵੱਢ ਲਾ ਫਿਰ ਜਾ ਜਾ ਕੇ ਪੱਠੇ ਕਿੱਥੋਂ ਵੱਢਣੇ, ਨਹੀਂ ਤੇ ਮੈਨੂੰ ਦੱਸ ਦੇ, ਮੈਂ ਵੱਢ ਦੇਣਾ।
ਨਹੀਂ ਕੋਈ ਨਹੀਂ, ਵੱਢ ਲੈਣਾ, ਉਹ ਚਾਚੇ ਉਹਨਾਂ ਦੇ ਵੱਢ ਲੈਣੇ ਪਰਿਓ।
ਫੋਨ ਆ ਗਿਆ ਈ ਮੈਨੂੰ। ਜਾ ਤੂੰ ਜਾ, ਤੂੰ ਕਿਹੜੀਆਂ ਗੱਲਾਂ ਸੁਣਦਾ ਮੇਰੀਆਂ ਦੱਸ। ਫੋਨ ਆ ਗਿਆ ਈ ਫੇਰ ਸੁੱਖ ਦਾ ਹੀ। ਹੈਲੋ,
ਹੈਲੋ ਹੈਲੋ, ਹਾਂਜੀ, ਕੀ ਹਾਲ ਤੇ?
ਹਾਂ ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਕੀ ਕਰਦੇ?
ਕੁਛ ਨਹੀਂ, ਇੱਥੇ ਮੋਟਰ ਤੇ ਆਇਆ ਸੀਗਾ, ਮਾੜਾ ਜਿਹਾ ਕੰਮ ਹੀ ਸਹਿਲ ਨਾਲ।
ਅੱਛਾ ਅੱਛਾ, ਠੀਕ ਹੈ।
ਹਾਂ, ਹੋਰ?
ਮੋਟਰ ਤੇ ਸਹਿਲ ਨਾਲ ਕੀ ਕੰਮ?
ਬਸ ਉਦਾਂ ਹੀ ਯਾਰ, ਉਦੋਂ ਦਾ ਮੇਰੇ ਕੋ ਆਇਆ ਨਹੀਂ ਗਿਆ, ਜਦੋਂ ਦਾ ਮੈਂ ਆਇਆ ਵਾਂ ਤੇ ਮੈਂ ਕਿਹਾ ਚੱਲ ਮੋਟਰ ਤੋਂ ਫੇਰਾ ਮਾਰ ਆਉਨੇ।
ਤੇ ਜੇ ਸਹਿਲ ਨਾਲ ਕੰਮ ਹੀ ਤਾਂ ਸਹਿਲ ਨਾਲ ਤਾਂ ਘਰੇ ਵੀ ਹੋ ਹੀ ਸਕਦਾ ਸੀ।
ਉਹ ਯਾਰ ਮੈਂ ਗੱਲ ਕਾਦੀ, ਮੋਟਰ ਤੇ ਆਇਆ ਵਾਂ।
ਠੀਕ ਹੈ।
ਆ ਤੇ ਯਾਰ ਰਾਤੀ ਨਾ ਇੱਕ ਸੁਪਨਾ ਨਹੀਂ ਚੰਗਾ ਆਇਆ।
ਕਿਉਂ, ਕੀ ਹੋਇਆ, ਕੀ ਆਇਆ ਸੁਪਨਾ?
ਸੁਪਨਾ ਇਦਾਂ ਵੀ ਮੰਮੀ ਦੇ ਜਿੱਦਾਂ ਕੁਛ ਹੋ ਕੇ ਡੇ ਪਿਆ।
ਹਾਂ।
ਤੇ ਜਾਗ ਮੇਰੀ ਖੁੱਲ ਗਈ, ਉੱਬੜ ਵਾਏ ਜੇ ਸਾਰੇ ਇਦਾਂ, ਸਹਿਲ ਵੀ ਬੜਾ ਡਰ ਜਿਹਾ ਗਿਆ ਵੀ ਵੀਰ ਇਹ ਕਿਉਂ ਹੋਇਆ।
ਅੱਛਾ ਅੱਛਾ, ਠੀਕ ਹੈ।
ਹਾਂ, ਤੇ ਤੁਸੀਂ ਫੋਨ ਸਵੇਰੇ ਸਵੇਰੇ?
ਠੀਕ ਆ, ਤੇ ਤੇ ਮੈਂ ਵੀ ਤੁਹਾਨੂੰ ਕਿਸੇ ਕੰਮ ਨੂੰ ਹੀ ਲਾਇਆ ਫੋਨ, ਫਿਰ ਅੱਜ ਮਿਲੋ ਤਾਂ ਤੁਹਾਨੂੰ ਦੱਸਦੀ ਆ।
ਯਾਰ ਹਲੇ ਕੱਲ ਤੇ ਮਿਲੇ ਆ।
ਆਹੋ, ਤੇ ਅੱਜ ਕੀ ਆ, ਅੱਜ ਵੀ ਮਿਲੋ, ਨਾਲੇ ਮੈਂ ਆਪਣੇ ਘਰਦਿਆਂ ਨਾਲ ਗੱਲ ਕਰਨੀ ਆ।
ਅੱਛਾ, ਕੀ ਕਹਿੰਦੇ ਆ?
ਹਾਂ, ਉਹ ਮੈਂ ਤੁਹਾਨੂੰ ਮਿਲ ਕੇ ਦੱਸਦੀ ਆ ਹੁਣ ਵੀ ਕੀ ਕਹਿੰਦੇ ਆ।
ਚੱਲ ਠੀਕ ਆ, ਫਿਰ ਮੈਂ ਆ ਗਿਆ। ਕਦੋਂ ਕੁ?
ਹਾਂ, ਬਸ ਆ ਜਾਓ ਤਿਆਰ ਹੋ ਕੇ ਤੁਸੀਂ ਕਿ।
ਇੱਕ ਘੰਟਾ ਰੋਕ ਸਕਦੇ ਆ? ਮੈਂ ਸਹਿਲ ਨੂੰ ਨਾਲ ਹੀ ਲੈ ਜਾਊਂ ਘਰ।
ਨਹੀਂ ਨਹੀਂ, ਆਓ ਛੇਤੀ ਤੇ।
ਚੱਲ ਠੀਕ ਆ, ਮੈਂ ਆ ਗਿਆ ਬਾਬਾ।
ਠੀਕ ਆ, ਓਕੇ।
ਓਕੇ। ਹੁਣੇ ਹੀ ਮਿਲੋ, ਹੁਣੇ ਹੀ ਮਿਲੋ, ਹੁਣੇ ਤੋਂ ਹੀ ਵੇਖ ਲਾ ਆਰਡਰ ਹੀ ਨੇ ਵੱਜਣ ਲੱਗ ਪਏ ਆ। ਜਾਵਾਂ ਮੈਂ। ਸਹਿਲ, ਉਹ ਮੈਨੂੰ ਮਾੜਾ ਜਿਹਾ ਨਾ ਕਿੱਦਾਂ ਫੋਨ ਆ ਗਿਆ, ਮੈਨੂੰ ਜਾਣਾ ਪੈਣਾ ਬਾਜ਼ਾਰ 'ਚ, ਤੇ ਤੂੰ ਚੱਲ ਜੀ ਫਿਰ ਘਰ ਨੂੰ।
ਹਾਂਜੀ ਭਾਜੀ। ਚਲੋ ਠੀਕ ਆ, ਚੱਲ ਜਾਓ ਤੁਸੀਂ।
ਆ ਲੈ ਜਾਊਂਗਾ ਚੁੱਕ ਕੇ ਨਾ ਪੱਠੇ।
ਹਾਂ ਲੈ ਨੇ।
ਚੱਲ ਠੀਕ ਆ ਫਿਰ, ਓਕੇ।
ਮੰਮੀ।
ਹਾਂਜੀ।
ਮੈਂ ਆਉਣਾ, ਮਾੜਾ ਜਿਹਾ ਕੰਮ ਚੱਲਿਆ ਵਾਂ।
ਵੇ ਤੇਰੇ ਕੰਮ ਕਿਹੜੇ ਆ ਜਿਹੜੇ ਮੁੱਕਦੇ ਨਹੀਂ ਆ? ਮਿੰਟ ਕੁ ਬਾਅਦ ਮੈਂ ਕੰਮ ਚੱਲਿਆ, ਕੰਮ ਚੱਲਿਆ। ਹੁਣ ਕਿੱਥੇ ਜਾਣਾ?
ਆਉਣਾ ਵਾਂ, ਬਸ ਥੋੜਾ ਜਿਹਾ ਦਾ- ਲੱਗ ਜਾਣੇ ਆ ਦੋ ਕੁ ਘੰਟੇ, ਮੈਂ ਕਿਸੇ ਦੋਸਤ ਨੂੰ ਮਿਲਣ ਜਾਣਾ ਵਾ।
ਹਾਏ, ਤੇਰੇ ਕਿੰਨੇ ਕੁ ਦੋਸਤ ਵਾ ਸਾਬੀ?
ਕਿੰਨੇ ਕੁ ਕੀ, ਉਦਣ ਇੱਕ ਨੂੰ ਮਿਲ ਕੇ ਆਇਆ ਵਾਂ। ਦੋਸਤ ਵੀ ਹੈਗੇ ਆ ਚਾਰ ਪੰਜ ਜਿਹੜੇ ਚੰਗੇ ਆ।
ਚੱਲ ਜਾ ਆ ਤੇ ਛੇਤੀ ਆਵੀਂ, ਕਿਉਂ ਭੁੱਖਾਂ ਚ ਆ।
ਆਹੋ, ਆਣ ਕੇ ਹੀ ਰੋਟੀ ਖਾਣਾ ਮੈਂ, ਸਹਿਲ ਆ ਜਾਂਦਾ ਮੋਟਰ ਤੋਂ ਇਕੱਲਾ ਹੀ। ਮੈਨੂੰ ਛੱਡ ਆਇਆ, ਮੈਂ ਮਾੜਾ ਜਿਹਾ ਤਿਆਰ ਹੋਣਾ।
ਚੱਲ ਠੀਕ ਆ। ਚੱਲ ਕੁਛ ਨੀ ਹਾਲ ਇਹਦਾ, ਮਿੰਟ ਚੋਂ ਦੀ ਮੈਂ ਦੋਸਤ ਨੂੰ ਮਿਲਣ ਚੱਲਿਆ, ਉੱਥੇ ਚੱਲਿਆ। ਮੈਂ ਨੀ ਰੋਟੀਆਂ ਖਾ ਲੋ, ਉਹ ਹੋਰ ਹੀ ਕੰਮ ਕਰੀ ਜਾਂਦਾ।